ਦੋ ਹਜ਼ਾਰ ਇੱਕ ਦੋ ਤੋਂ ਤਾਂ ਮੈਂ ਵੀ ਸਿਆਸੀ ਤੌਰ ਤੇ ਪਾਰਟੀ ਲਈ, ਹਲਕੇ ਲਈ, ਲੋਕਾਂ ਲਈ ਲੱਗਿਆ ਵਾਂ, ਕੰਮ ਕਰ ਰਿਹਾ, ਪਰ ਕੋਈ ਵੀ ਇਹੋ ਜਿਹਾ ਅਹੁਦਾ ਨਹੀਂ, ਜੇ ਚਾਹੁੰਦੀ ਤਾਂ ਬੀਬੀ ਕਿਹੜਾ ਅਹੁਦਾ ਨਹੀਂ ਮੈਨੂੰ ਦਵਾ ਸਕਦੀ ਸੀ। ਪ੍ਰਧਾਨ ਵੀ ਰਹਿ ਲਏ, ਲੀਡਰ ਆਫ ਆਪੋਜੀਸ਼ਨ ਰਹਿ ਲਏ, ਮੰਤਰੀ, ਮੁੱਖ ਮੰਤਰੀ, ਹਰ ਅਹੁਦਿਆਂ ਤੇ ਰਹਿ ਲਏ। ਕੋਈ ਚੇਅਰਮੈਨ ਨਹੀਂ ਦੇ ਸਕਦੇ ਸੀ, ਕੋਈ ਵੀ ਅਹੁਦਾ ਲਾ ਸਕਦੇ ਸੀਗੇ, ਪਰ ਇੱਕ ਵੀ ਇਹੋ ਜਿਹਾ ਅਹੁਦਾ ਨਹੀਂ ਜਿਹੜਾ ਮੈਨੂੰ ਕੋਈ ਬੰਦਾ ਕਹਿ ਸਕੇ ਵੀ ਆਪਦੀ ਮਾਂ ਦੀ ਸਿਫਾਰਿਸ਼ ਕਰਕੇ ਲੈ ਗਏ। ਸਿਰਫ ਜੇ ਕੋਈ ਅਹੁਦਾ ਰਿਹਾ ਤਾਂ ਉਹ ਰਿਹਾ ਜਿਹੜਾ ਵੋਟਾਂ ਨਾਲ ਮੈਨੂੰ ਕਿਸੇ ਨੇ ਚੁਣ ਕੇ ਬਣਾਤਾ, ਉਹ ਵੀ ਐਨ ਥੱਲੋਂ ਉੱਠ ਕੇ ਯੂਥ ਕਾਂਗਰਸ ਦੀ ਕਰੀ ਤਾਂ ਬੂਥ ਲੈਵਲ ਤੋਂ ਸ਼ੁਰੂ ਕਰਿਆ, ਫਿਰ ਹਲਕੇ ਦੀ ਨੁਮਾਇੰਦਗੀ ਕਰੀ, ਲੋਕ ਸਭਾ ਦੀ ਨੁਮਾਇੰਦਗੀ ਕਰੀ, ਕਰਕੇ ਛੱਡ ਵੀ ਭਾਈ ਆਪਾਂ ਸਿੱਖਣਾ ਸੀ ਗਰਾਊਂਡ ਲੈਵਲ ਤੇ ਕੀ ਮਹਿਸੂਸ ਹੁੰਦਾ, ਸਿੱਖ ਲਿਆ। ਅੱਜ ਵੀ ਲੋਕਾਂ ਦੀ ਕਚਹਿਰੀ ਦੇ ਵਿੱਚ ਜਦੋਂ ਉਤਰਿਆ ਤਾਂ ਚੌਵੀ ਪੱਚੀ ਸਾਲ ਦਾ ਤਪ ਕਰਕੇ, ਸਮਝ ਕੇ, ਸਿੱਖ ਕੇ, ਵਿਚਰ ਕੇ ਜਦੋਂ ਇਸ ਲਾਇਕ ਲੱਗ ਰਿਹਾ ਵੀ ਹਾਂ ਯਾਰ ਵਾਕਈ ਹੁਣ ਮੈਂ ਚੰਗੇ ਤਰੀਕੇ ਨਾਲ ਨੁਮਾਇੰਦਗੀ ਕਰ ਸਕਦਾ, ਤਾਂ ਨਿਕਲਿਆ। ਇਹ ਨਹੀਂ ਵੀ ਆਇਆ ਬਾਅਦ ਚੋਂ ਤੇ ਪਹਿਲਾਂ ਕਹਿਤਾ ਜੀ ਲਿਆਓ ਜੀ, ਫਿਰ ਦਿਓ ਜੀ ਮੌਕਾ ਮਾੜਾ ਜਿਹਾ, ਹਾਂ ਅੱਗੇ ਕਰਾਂਗੇ, ਕਿਉਂਕਿ ਯਾਰ ਖੇਡ ਨਹੀਂ ਹੈਗੀ ਇਹ, ਇਹ ਤੁਹਾਡੇ ਨਾਲ ਇੱਕ ਲੱਖ ਚਾਲੀ ਪੰਜਾਹ ਹਜ਼ਾਰ ਬੰਦੇ ਦੀ ਜ਼ਿੰਦਗੀ ਦੀ ਕਮਾਂਡ ਹੈ। ਇਕੱਲੀ ਆਪਦੀ ਜ਼ਿੰਦਗੀ ਨਾ ਆਪਾਂ ਸਮਝ ਕੇ ਚੱਲੋ, ਆਪਾਂ ਆਪਦਾ ਤਾਂ ਦੇਖ ਲੈਣਾ, ਮੈਂ ਐਮਐਲਏ ਬਣ ਜਾਊਂਗਾ, ਮੈਂ ਮੰਤਰੀ ਬਣ ਜਾਊਂਗਾ, ਮੈਨੂੰ ਅਹੁਦਾ ਲੱਗ ਜਾਊਗਾ। ਬਾਈ ਜੀ ਤੁਸੀਂ ਆਪਦੀ ਜ਼ਿੰਦਗੀ ਜਿੱਥੇ ਬਣਾਉਣ ਦੇ ਵਿੱਚ ਜ਼ਿੰਮੇਵਾਰੀ, ਉੱਥੇ ਨਾਲ ਡੇਢ ਲੱਖ ਬੰਦੇ ਦੀ ਜ਼ਿੰਮੇਵਾਰੀ ਤੁਹਾਨੂੰ ਮਿਲਦੀ ਹੈ। ਕੀ ਤੁਸੀਂ ਉਹਨੂੰ ਵਫਾ ਕਰ ਸਕਦੇ ਹੋ? ਕੀ ਤੁਸੀਂ ਉਹਨੂੰ ਚੰਗੇ ਤਰੀਕੇ ਨਾਲ ਚਲਾ ਸਕਦੇ ਹੋ? ਇਸ ਚੀਜ਼ ਬਾਰੇ ਵੀ ਸਮਝ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਅਦਰਵਾਈਜ਼ ਮੌਕਾ ਇੱਕ ਵਾਰੀ ਤਾਂ ਮਿਲ ਜਾਂਦਾ, ਦਾ ਇੱਕ ਵਾਰੀ ਤਾਂ ਲੱਗ ਜਾਂਦਾ, ਦਾ ਰੋਜ਼-ਰੋਜ਼ ਨਹੀਂ ਲੱਗਦਾ। ਜਿਹੜੇ ਬੰਦੇ ਨੇ ਪੱਕਾ ਕਿਸੇ ਚੀਜ਼ ਤੇ ਵਿਚਰਨਾ ਹੋਵੇ, ਖੜਨਾ ਹੋਵੇ, ਉਹ ਇਹ ਚੀਜ਼ ਸਮਝੂਗਾ ਵੀ ਤੁਹਾਡਾ ਦਾ ਇੱਕ ਵਾਰੀ ਲੱਗ ਜੂਗਾ, ਉਦੋਂ ਫਿਰ ਉਹ ਪੰਜ ਸਾਲ ਦਾ ਮੌਕਾ। ਹੁਣ ਮੇਰੇ ਦਿਮਾਗ 'ਚ ਇਹੀ ਹੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਮੇਰੀ ਜ਼ਿੰਦਗੀ ਦੀ ਪਹਿਲੀ ਸ਼ੁਰੂਆਤ ਹੋਣੀ ਹੈ, ਤੇ ਉਹ ਇੱਕ ਮੌਕਾ ਪੰਜ ਸਾਲ ਦਾ ਇਹੋ ਜਿਹਾ ਹੋਊਗਾ ਜਿਹੜਾ ਅਗਲੇ ਆਉਣ ਵਾਲੇ ਪੰਜਾਹ ਸਾਲ ਦੀ ਰੂਪਰੇਖਾ ਬਣਾਊਗਾ, ਜਾਂ ਉਹਦੇ ਵਿੱਚ ਮੈਂ ਪਾਸ ਹੋਊਂਗਾ ਜਾਂ ਉਹਦੇ ਵਿੱਚ ਫੇਲ ਹੋਊਂਗਾ। ਸੋ ਮੈਂ ਤਾਂ ਅੱਜ ਤੋਂ ਹੀ ਆਪਦੀ ਪੂਰੀ ਰੂਪਰੇਖਾ ਚੀਜ਼ ਬਣਾ ਕੇ ਬੈਠਾ ਵੀ ਜਦੋਂ ਮੌਕਾ ਆਇਆ ਉਸ ਪੰਜ ਸਾਲ ਦੇ ਹਰ ਸਾਲ ਦੇ ਤਿੰਨ ਸੌ ਪੈਂਹਠ ਦਿਨ ਇੰਨੇ ਕੀਮਤੀ ਹੋਣਗੇ ਵੀ ਯਾਰ ਮੈਨੂੰ ਮੇਰੇ ਲੋਕਾਂ ਨੇ ਆਹ ਨੁਮਾਇੰਦਗੀ ਦੇ ਕੇ ਅੱਜ ਅਗਰ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਹਦੇ ਵਿੱਚ ਇੱਕ ਵੀ ਦਿਨ ਸਾਡਾ ਵੇਸਟ ਨਹੀਂ ਹੋਣਾ ਚਾਹੀਦਾ। ਮੈਂ ਤਾਂ ਆਪੋ ਧਾਪੀ, ਮਤਲਬ ਜਿਵੇਂ ਬੰਦਾ ਤੈਰਦੇ ਹੋਏ ਇੱਕ ਵਾਰੀ ਵੀ ਹੱਥ ਮਾਰਨ ਨੂੰ ਨਹੀਂ ਨਾ ਰੁਕ ਸਕਦਾ, ਮਤਲਬ ਉਦੋਂ ਤੁਹਾਡੀ ਉਹ ਸੋਚ ਹੋਣੀ ਚਾਹੀਦੀ, ਉਦੋਂ ਇਹ ਨਾ ਹੋਵੇ ਵੀ ਹੁਣ ਬਣ ਤਾਂ ਗਏ ਜੀ ਆਰਾਮ ਨਾਲ, ਹੁਣ ਕੋਈ ਨਹੀਂ ਸੋਚੀ ਆਪਾਂ ਕੀ ਕਰਾਂਗੇ ਜੀ, ਦੇਖੀਏ ਸਵਾਰ ਜਾ ਲੈ ਲਈਏ ਮਾੜਾ ਜਿਹਾ, ਐਂ ਕੱਢ ਕੇ ਸਮਾਂ ਕੱਢ ਦੇਣਾ। ਤਾਂ ਮੈਨੂੰ ਲੱਗਦਾ ਸਭ ਤੋਂ ਵੱਡਾ ਧੋਖਾ ਲੋਕਾਂ ਨਾਲ ਇਹ ਹੁੰਦਾ ਜਦੋਂ ਤੁਹਾਨੂੰ ਪਤਾ ਹੀ ਨਾ ਹੋਵੇ ਤੁਸੀਂ ਕਿੱਥੇ ਜਾ ਕੇ ਕੀ ਕਰਨਾ ਕੀ ਨਹੀਂ ਕਰਨਾ।